ਮੇਰਾ ਨਾਮ ਯਾਦਵਿੰਦਰ ਸਿੰਘ ਹੈ ਜੀ, ਮੈਂ ਇਸੇ ਪਿੰਡ ਦਾ ਰਹਿਣ ਵਾਲਾ ਜੀ। ਮੈਨੂੰ ਹਲਕਾ ਫੁਲਕਾ ਬੁਖਾਰ ਰਹਿੰਦਾ ਸੀ ਜੀ, ਜਿਹਦੇ ਕਰਕੇ ਮੈਨੂੰ ਮੈਡੀਸਨ ਲੈਣ ਪਾਤੜਾਂ ਜਾਂ ਸਮਾਣੇ ਜਾਣਾ ਪੈਂਦਾ ਸੀ ਜੀ ਹਸਪਤਾਲ ਦੇ ਵਿੱਚ, ਤੇ ਹੁਣ ਅਸੀਂ ਇੱਥੋਂ ਹੀ ਦਵਾਈ ਲੈਂਦੇ ਹਾਂ ਜੀ ਸਾਰੀ। ਮੇਰੀ ਵਾਈਫ ਵੀ ਦਵਾਈ ਖਾਂਦੀ ਹੈ, ਮੇਰਾ ਡੈਡੀ ਵੀ ਖਾਂਦਾ ਜੀ, ਮੇਰਾ ਭਰਾ ਵੀ ਖਾਂਦਾ ਹੈ, ਤੇ ਹੁਣ ਸਾਨੂੰ ਬਹੁਤ ਅੱਛੀ ਸਹੂਲਤ ਮਿਲੀ ਹੋਈ ਹੈ ਜੀ ਇੱਥੇ, ਤੇ ਸਾਨੂੰ ਉਰਾ ਪਰਾਂ ਨਹੀਂ ਜਾਣਾ ਪੈਂਦਾ। ਸਾਡੇ ਟਾਈਮ ਦਾ ਹੀ ਬਚਾਅ ਹੋ ਗਿਆ ਤੇ ਸਾਡੇ ਪੈਸਿਆਂ ਦਾ ਹੀ ਬਚਾਅ ਹੋ ਗਿਆ ਜੀ, ਜਿਹਦੇ ਕਰਕੇ ਅਸੀਂ ਇੱਥੋਂ ਹਰ ਚੀਜ਼, ਮਤਲਬ ਦਵਾਈ, ਟੈਸਟ ਵਗੈਰਾ ਸਾਡੇ ਇੱਥੇ ਹੋ ਜਾਂਦੇ ਨੇ ਫ੍ਰੀ ਦੇ ਵਿੱਚ, ਕੋਈ ਪੈਸਾ ਨਹੀਂ ਲੱਗਦਾ ਉਹਨਾਂ ਦਾ। ਤੇ ਡਾਕਟਰ ਵੀ ਮਤਲਬ ਜਿੰਨੇ ਵੀ ਇੱਥੇ ਆਏ ਨੇ ਹੁਣ ਤੱਕ ਐਮਬੀਬੀਐਸ ਆਏ ਨੇ, ਬਹੁਤ ਅੱਛੇ ਸੁਭਾਅ ਵਾਲੇ ਆਏ ਨੇ, ਸਟਾਫ ਬਹੁਤ ਅੱਛਾ ਇੱਥੇ, ਮੈਡੀਸਨ ਅੱਛੀ ਮਿਲਦੀ ਹੈ ਜੀ। ਪਰਚੀ ਬਣਵਾਓ, ਦਵਾਈ ਲਓ ਤੇ ਦਸ ਮਿੰਟ ਦੇ ਵਿੱਚ ਘਰੇ ਜਾਓ। ਬਹੁਤ ਖੁਸ਼ ਹਾਂ ਇਹ ਚੀਜ਼ ਤੋਂ, ਤੇ ਇਹ ਚੀਜ਼ ਕਰਕੇ ਅਸੀਂ ਹੁਣ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੇਰਾ ਨਾਮ ਮਨਦੀਪ ਕੌਰ ਹੈ। ਮੈਂ ਆਮ ਆਦਮੀ ਕਲੀਨਿਕ ਤੋਂ ਮੈਡੀਸਨ ਅਸੀਂ ਖਾਂਦੇ ਹਾਂ। ਮੇਰਾ ਸਾਰਾ ਪਰਿਵਾਰ ਇੱਥੇ ਹੀ ਦਵਾਈ ਖਾਂਦਾ ਹੈ। ਬੁਖਾਰ ਚੜੇ, ਖਾਂਸੀ, ਕੋਈ ਵੀ ਪ੍ਰੋਬਲਮ ਹੋਵੇ, ਅਸੀਂ ਇੱਥੇ ਹੀ ਆਉਂਦੇ ਹਾਂ। ਸਰਕਾਰ ਦਾ ਦਿਲੋਂ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇੱਥੇ ਇੰਨਾ ਉਪਰਾਲਾ ਕੀਤਾ ਹੋਵੇ, ਪੂਰੀਆਂ ਮੈਡੀਸਨ ਭੇਜੀਆਂ ਨੇ। ਡਾਕਟਰ ਸਾਹਿਬ ਬਹੁਤ ਵਧੀਆ ਦੇਖਦੇ ਨੇ ਵੀ ਕੋਈ ਕਾਹਲੀ ਵੀ ਨਹੀਂ ਪੈਂਦੇ ਹੈਗੇ, ਬਹੁਤ ਸੋਹਣੀ ਮੈਡੀਸਨ ਦਿੰਦੇ ਨੇ। ਸਾਰਾ ਸਟਾਫ ਬਹੁਤ ਵਧੀਆ ਹੈ।
ਮੈਂ ਰਣਧੀਰ ਸਿੰਘ, ਪਿੰਡ ਘੱਗਾ, ਜੋ ਇੱਥੇ ਕਲੀਨਿਕ ਤੋਂ ਦਵਾਈ ਲੈਣ ਆਉਣਾ। ਇੱਥੇ ਸਾਨੂੰ ਬਹੁਤ ਸਹੂਲਤਾਂ ਨੇ। ਇੱਥੇ ਨਾ ਕੋਈ ਪਰਚੀ ਦਾ ਪੈਸਾ ਲੱਗਦਾ ਅਤੇ ਸਟਾਫ ਬਹੁਤ ਵਧੀਆ ਜੀ। ਪਹਿਲਾਂ ਜੋ ਸਾਨੂੰ ਦਵਾਈ ਲੈਣ ਪਾਤੜਾਂ ਜਾਂ ਸਮਾਣੇ ਜਾਣਾ ਪੈਂਦਾ ਸੀ, ਸੋ ਸਾਡਾ ਹੁਣ ਉਰੇ ਸਰ ਜਾਂਦਾ ਜੀ। ਕੋਈ ਇੱਥੇ ਪੈਸਾ ਨਹੀਂ ਲੱਗਦਾ ਜੀ। ਬੀ ਪੀ ਦੀ ਜੋ ਵੀ ਐਕਸਰਾ, ਸਭ ਦਵਾਈ ਉਰੇ ਫਰੀ ਮਿਲਦੀ ਹੈ ਜੀ।
ਮੈਨੂੰ ਖੂਨ ਦੀ ਕਮੀ ਹੋ ਜਾਂਦੀ ਹੈ, ਇਸ ਕਰਕੇ ਮੈਨੂੰ ਕਈ ਵਾਰ ਦਵਾਈ ਲੈਣ ਆਉਣਾ ਪੈਂਦਾ ਹੈ। ਇੱਥੇ ਮੈਂ ਆਪਣੇ ਬੱਚਿਆਂ ਨੂੰ ਵੀ ਤੇ ਆਪਣੇ ਸੱਸ ਸਹੁਰਿਆਂ ਨੂੰ ਵੀ ਕਈ ਵਾਰ ਦਵਾਈ ਦਵਾ ਚੁੱਕੀ ਹਾਂ। ਐਕਚੁਅਲੀ ਦੋ ਸਾਲ ਤੋਂ ਮੈਂ ਇੱਥੇ ਦਵਾਈ ਲੈ ਰਹੀ ਹਾਂ। ਮੈਨੂੰ ਇੱਥੇ ਬਹੁਤ ਵਧੀਆ ਦਵਾਈ ਮਿਲਦੀ ਹੈ। ਇੱਥੇ ਡਾਕਟਰ ਸਾਹਿਬਾਨ ਬਹੁਤ ਵਧੀਆ ਹਨ ਤੇ ਦਵਾਈ ਵੀ ਬਹੁਤ ਵਧੀਆ ਮਿਲਦੀ ਹੈ, ਜੋ ਕਾਫੀ ਅਸਰ ਕਰਦੀ ਹੈ। ਜਦੋਂ ਵੀ ਖੂਨ ਘੱਟ ਜਾਂਦਾ ਹੈ, ਮੈਂ ਫਿਰ ਕਈ ਮਹੀਨਿਆਂ ਬਾਅਦ ਫਿਰ ਦਵਾਈ ਲੈਣ ਆ ਜਾਂਦੀ ਹਾਂ। ਇਸ ਕਲੀਨਿਕ ਦੇ ਵਿੱਚ ਸਾਫ਼ ਸਫਾਈ ਦਾ ਬਹੁਤ ਧਿਆਨ ਰੱਖਿਆ ਜਾਂਦਾ ਹੈ। ਸਾਰਾ ਸਟਾਫ ਬਹੁਤ ਵਧੀਆ ਹੈ। ਮੈਂ ਪੰਜਾਬ ਸਰਕਾਰ ਤੇ ਭਗਵੰਤ ਮਾਨ ਜੀ ਦਾ ਸਾਡੇ ਪਿੰਡ ਵਿੱਚ ਇਸ ਕਲੀਨਿਕ ਖੋਲ੍ਹਣ ਦਾ ਬਹੁਤ ਧੰਨਵਾਦ ਕਰਦੀ ਹਾਂ।